ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਵੀ ਘਰ ਵਾਲੇ ਨੇ ਆਪਣੇ ਸ਼ੌਂਕ ਮਾਰ ਕੇ ਆਪਣੀ ਸਾਰੀ ਜਾਇਦਾਦ, ਆਪਣਾ ਸਾਰਾ ਪੈਸਾ ਲਾ ਕੇ ਆਪਣੀ ਘਰ ਵਾਲੀ ਨੂੰ ਉਸ ਕੁਰਸੀ ਤੇ ਬਹਾਤਾ, ਸਰਕਾਰੀ ਨੌਕਰੀ ਤੇ ਬਹਾਤਾ, ਜਿੱਥੇ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਸੈਲਰੀ ਆਉਂਦੀ ਸੀ। ਪਰ ਉੱਥੇ ਜਾ ਕੇ ਕੁੜੀ ਨੇ ਆਪਣੇ ਘਰ ਵਾਲੇ ਨੂੰ ਟਿੱਚ ਸਮਝਿਆ ਤੇ ਆਪਣੇ ਘਰ ਵਾਲੇ ਨੂੰ ਛੱਡ ਕੇ ਕਿਸੇ ਹੋਰ ਬੰਦੇ ਨਾਲ ਅਫੇਅਰ ਚਲਾ ਲਿਆ, ਜਿਹਦੇ ਕਰਕੇ ਉਸ ਮੁੰਡੇ ਨੂੰ ਕੈਮਰੇ ਮੂਹਰੇ ਆਉਣਾ ਪਿਆ। ਕੈਮਰੇ ਮੂਹਰੇ ਆ ਕੇ ਉਹ ਆਪਣੀ ਹਕੀਕਤ ਦੱਸੂਗਾ ਵੀ ਮੈਂ ਇੰਨਾ ਕੁਛ ਉਹਦਾ ਕੀਤਾ, ਪਰ ਮੇਰੀ ਘਰ ਵਾਲੀ ਨੇ ਮੇਰਾ ਕੁਛ ਨਹੀਂ ਸਮਝਿਆ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਉਹਨਾਂ ਕੁੜੀਆਂ ਨੂੰ, ਕਿਉਂ ਕੁੜੀਆਂ ਹੀ ਪੰਜਾਬ ਦੇ ਵਿੱਚ ਕੁੜੀਆਂ ਹੀ ਕਿਉਂ ਧੱਕਾ ਕਰਦੀਆਂ ਨੇ, ਕਿਉਂ ਆਪਣੇ ਘਰ ਵਾਲਿਆਂ ਤੋਂ ਬਾਹਰ ਚੱਲਦੀਆਂ ਨੇ? ਜੇ ਆਪਾਂ ਸੋਚਿਆ ਜਾਵੇ ਤਾਂ ਕੁੜੀਆਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਅੱਜ ਉਸ ਮੁੰਡੇ ਨਾਲ ਮਿਲਾਵਾਂਗੇ ਜਿਹੜਾ ਮੁੰਡਾ ਰੋ ਰੋ ਕੇ ਦੱਸ ਰਿਹਾ ਵੀ ਮੈਂ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਆਪਣੇ ਸ਼ੌਂਕਾਂ ਨੂੰ ਮਾਰ ਕੇ ਆਪਣੀ ਘਰ ਵਾਲੀ ਨੂੰ ਇਸ ਕੁਰਸੀ ਤੇ ਬਹਾਤਾ, ਪਰ ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇਹ ਕੁਝ ਹੋ ਜਾਣਾ। ਸਾਰੀ ਗੱਲਬਾਤ ਕਰਾਂਗੇ, ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਸਾਰੀ ਗੱਲ ਪੁੱਛਾਂਗੇ ਬਾਈ ਨੂੰ, ਗੱਲਬਾਤ ਕੀ ਹੋਈ ਹੈ, ਸਾਰਾ ਮਸਲਾ ਕੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲਬਾਤ ਹੋਈ ਹੈ ਬਾਈ?
ਬਈ ਯਾਰ, ਕੁੜੀਆਂ ਨਾ ਪੂਰੀਆਂ ਤਿੱਖੀਆਂ ਛੁਰੀਆਂ ਹੀ ਹੁੰਦੀਆਂ।
ਹੂੰ।
ਠੀਕ ਆ, ਜਦੋਂ ਪਹਿਲਾਂ ਉਹਨਾਂ ਨੂੰ ਮਤਲਬ ਹੁੰਦਾ ਉਦੋਂ ਤਾਂ ਜੀ ਜੀ ਲੇਲੇ ਪੇਪੇ ਹਨਾ, ਵੀ ਉਦੋਂ ਤਾਂ ਐਂ ਹੁੰਦਾ ਬੰਦੇ ਦੇ ਵਿੱਚ ਵੜ ਜਾਂਦੀਆਂ, ਤੇ ਜਦੋਂ ਪਤਾ ਮਤਲਬ ਨਿਕਲ ਗਿਆ ਤਾਂ ਉਦੋਂ ਬਈ ਐਂ ਸੱਟ ਦਿੰਦੀਆਂ ਜਿਵੇਂ ਚਾਹ ਚੋਂ ਮੱਖੀ ਕੱਢ ਕੇ ਸੱਟ ਦਿੰਦੇ ਹੁੰਦੇ ਆ।
ਹੂੰ ਹੂੰ ਹੂੰ
ਕਿਉਂ ਸੱਟਦੇ ਆ? ਮੈਂ ਤੁਹਾਨੂੰ ਸਾਰੀ ਆਪਦੀ ਗੱਲ ਸੁਣਾਉਣਾ ਮੇਰਾ ਵੀ ਕਿਉਂ ਸੱਟਦੀਆਂ। ਮੇਰਾ ਵਿਆਹ ਨਾ ਅੱਜ ਤੋਂ ਤਿੰਨ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ, ਸਾਡੇ ਇੱਕ ਦੋ ਪਿੰਡ ਛੱਡ ਕੇ ਨਾਲ ਹਨਾ।
ਹੂੰ
ਮੈਂ ਵੀ ਚੱਲ ਬਈ ਕਿੱਲਾ ਡੇਢ ਕਿੱਲਾ ਜ਼ਮੀਨ ਸੀ ਮੇਰੇ ਕੋਲੇ, ਪੜ੍ਹਿਆ ਲਿਖਿਆ ਮੈਂ ਵੀ ਚੰਗਾ ਸੀਗਾ, ਠੀਕ ਆ।
ਹੂੰ
ਤੇ ਜਿਹੜੀ ਗਾਂਹ ਕੁੜੀ ਸੀਗੀ ਉਹ ਵੀ ਪ- ਪੜ੍ਹੀ ਲਿਖੀ ਚੰਗੀ ਸੀਗੀ।
ਹੂੰ
ਅਸੀਂ ਕੀ ਕੀਤਾ, ਦੋਨਾਂ ਨੇ ਆਪਦੇ ਗਾਂਹ ਪੇਪਰ ਦੀ ਤਿਆਰੀ ਕੀਤੀ ਹੈ ਨਾ। ਜਦੋਂ ਪੇਪਰ ਦੀ ਤਿਆਰੀ ਕੀਤੀ, ਸਾਰਾ ਕੁਝ ਕੀਤਾ, ਤੇ ਸਾਨੂੰ ਨਾ ਮੰਨ ਕੇ ਚੱਲ ਵੀ ਉਹਦੇ ਪੇਪਰਾਂ 'ਤੇ ਮੇਰੇ ਪੇਪਰਾਂ 'ਤੇ ਸਾਡਾ ਖਰਚਾ ਹੀ ਇੰਨਾ ਕੁ ਹੋ ਗਿਆ ਤੇ ਸਾਨੂੰ ਸਾਡੀ ਜ਼ਮੀਨ ਵਿਕ ਗਈ।
ਹੂੰ ਹੂੰ
ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਯਾਰ ਮੈਂ ਤਾਂ ਖੇਤੀ ਠੇਕੇ 'ਤੇ ਲੈ ਕੇ ਵੀ ਕਰ ਲੂੰ ਜਾਂ ਕੋਈ ਪ੍ਰਾਈਵੇਟ ਜੋਬ ਕਰ ਲੂੰ, ਪਹਿਲਾਂ ਮੈਂ ਇਹਨੂੰ ਦਵਾ ਦਾਂ ਨੌਕਰੀ ਹੈ ਨਾ।
ਹੂੰ
ਮੈਂ ਉਹਨੂੰ ਨੌਕਰੀ ਦਵਾਈ, ਸਾਰਾ ਕੁਛ ਕੀਤਾ, ਏ ਟੂ ਜ਼ੈਡ ਜਿਹੜਾ ਕੁਛ ਹੋਣਾ ਸੀਗਾ ਕਰਤਾ।
ਹੂੰ
ਪਰ ਜਦੋਂ ਉਹਨੂੰ ਨੌਕਰੀ ਮਿਲ ਗਈ ਤੇ ਬਾਈ ਉਹਨੇ ਤਿੰਨਾਂ ਮਹੀਨਿਆਂ 'ਚ ਇਹੋ ਜਿਹਾ ਰੰਗ ਦਿਖਾਇਆ ਵੀ ਯਾਰ ਮੈਨੂੰ ਤਾਂ ਉਹਨੇ ਐਂ ਸੋਚ ਕੇ ਐਂ ਕੱਢ ਕੇ ਪਾਸੇ ਸੁੱਟਤਾ ਵੀ ਤੂੰ ਹੈ ਕੌਣ ਆ।
ਹੂੰ
ਉਹਨੇ ਕਿਸੇ ਉੱਥੇ ਹੋਰ ਨਹੀਂ, ਕ- ਕਿਸੇ ਅਫਸਰ ਨਾਲ ਹੀ ਕਾਟੀ ਪਾ ਲਈ।
ਹੂੰ ਤੈਨੂੰ ਕਹਿੰਦੀ ਕੌਣ ਤੂੰ?
ਹਾਂ, ਮੈਨੂੰ ਕਹਿੰਦੀ ਤੂੰ ਕੌਣ ਆ? ਮੈਂ ਕਿਹਾ ਮੈਂ ਤੇਰਾ ਘਰ ਵਾਲਾ। ਕਹਿੰਦੀ ਪਹਿਲਾਂ ਸੀ, ਹੁਣ ਨਹੀਂ।
ਹੂੰ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ?
ਤਿੰਨ ਸਾਲ ਬਈ।
ਤਿੰਨ ਸਾਲ ਹੋ ਗਏ ਸੀ। ਪਹਿਲਾਂ ਮਤਲਬ ਕਿੱਥੋਂ ਜਿ- ਜਿੱਥੇ ਤੇਰਾ ਵਿਆਹ ਹੋਇਆ ਵੀ ਪਰਿਵਾਰ ਉਹਦਾ ਤਾਂ ਕਿਵੇਂ ਹੈ, ਪੇਕੇ ਘਰ ਕਿਵੇਂ?
ਉਹ ਵੀ ਉਹ ਵੀ ਗਰੀਬ ਹੀ ਹੈ ਬਈ, ਉਹ ਏਡੇ ਤਕੜੇ ਨਹੀਂ ਗੇ, ਜਿਵੇਂ ਨੋਰਮਲ ਅਸੀਂ ਪਰਿਵਾਰ ਸੀ ਹਨਾ, ਕਿੱਲਾ ਡੇਢ ਕਿੱਲਾ ਵਾਲੇ, ਉਹੋ ਹੀ ਉਹਨਾਂ ਨੇ ਮਤਲਬ ਮੈਨੂੰ ਵੀ ਰਿਸ਼ਤਾ ਕੀਤਾ ਸੀ।
ਹੂੰ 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 ਹੂੰ
ਚਲ ਕੁੜੀ ਵੱਧ ਪੜ੍ਹੀ ਸੀ, ਮੈਂ ਵੀ ਵੱਧ ਪੜ੍ਹਿਆ ਸੀਗਾ।
ਹੂੰ
ਫਿਰ ਜਦੋਂ ਸਾਡੀ ਵੀ ਖਰਚਾ ਬਾਹਲਾ ਆਉਣ ਲੱਗਾ ਸਾਡਾ ਜ਼ਮੀਨ ਦਾ, ਵੀ ਕਿੱਲਾ ਜ਼ਮੀਨ ਵੀ ਵਿਕ ਗਈ ਹਨਾ।
ਹੂੰ ਹੂੰ
ਤੇ ਪਰ ਮੈਂ ਇਹ ਚੀਜ਼ ਸੋਚ ਲਈ, ਮੈਂ ਕਿਹਾ ਚੱਲ ਯਾਰ ਆਪ ਨੌਕਰੀ ਲੈਣ ਨਾਲੋਂ ਪਹਿਲਾਂ ਇਹਨੂੰ ਨੌਕਰੀ 'ਤੇ ਲਵਾਉਣਾ, ਵੀ ਮੈਂ ਤਾਂ ਚੱਲ ਪ੍ਰਾਈਵੇਟ ਨੂੰ ਨੌਕਰੀ ਕਰ ਲੂੰ ਜਾਂ ਖੇਤੀ ਵੀ ਕਰ ਲੂੰਗਾ, ਵੀ ਜੇ ਮੈਂ ਨੌਕਰੀ 'ਤੇ ਲੱਗ ਕੇ ਇਹ ਕੀ ਕਰੂਗੀ, ਇਹ ਇਕੱਲਾ ਘਰ ਦਾ ਰੋਟੀਆਂ ਦਾ ਹੀ ਰਹਿ ਜੂ ਇਕੱਲਾ ਇਹਦਾ ਹਨਾ।
ਹੂੰ ਹੂੰ ਹੂੰ
ਤਾਂ ਕਰਕੇ।
ਹੂੰ
ਪਰ ਇਹਨੇ ਉਹ ਮੇਰੀ ਕਦਰ ਹੀ ਨਹੀਂ ਕੀਤੀ। ਜਦੋਂ ਨੌਕਰੀ 'ਤੇ ਲੱਗ ਗਈ ਅਤੇ ਇਹਨੇ ਜਾ ਕੇ ਉੱਥੇ ਕਿਸੇ ਨਾਲ ਮੰਨ ਲਾ ਕਾਹਟੀ ਪਾਲੀ ਜਾਂ ਕੀ ਕਰ ਲਿਆ ਅਤੇ ਇਹਦਾ ਰੰਗ ਬਦਲਣ ਲੱਗ ਗਈ, ਮੈਨੂੰ ਫੋਨ ਲਾਉਣੋਂ ਹਟ ਗਈ।
ਹੂੰ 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 ਹੂੰ
ਪੰਜਵੇਂ ਸੱਤਵੇਂ ਦਿਨ ਫੋਨ ਲਾਉਣਾ, ਫਿਰ ਜਦੋਂ ਮੈਂ ਗੱਲਬਾਤ ਕੀਤੀ ਫਿਰ ਮਹੀਨਾ ਫੋਨ ਹੀ ਲਾਇਆ।
ਹੂੰ
ਫਿਰ ਜਦੋਂ ਮੈਂ ਪੁੱਛਿਆ, ਉਹ ਕਹਿੰਦੀ ਵੀ ਤੂੰ ਆਪਦਾ ਕੋਈ ਹੋਰ ਰਾਹ ਦੇਖ ਲਾ।
ਹੂੰ
ਅਤੇ ਮੈਂ ਕਿਹਾ ਕਿਉਂ, ਹੋਰ ਕਿਵੇਂ ਰਾਹ ਦੇਖ ਲਾ?
ਹੂੰ
ਅਤੇ ਕਹਿੰਦੀ ਨਹੀਂ ਵੀ ਮੈਂ ਤੇਰੇ ਨਾਲ ਰਹਿ ਨਹੀਂ ਸਕਦੀ, ਵੀ ਮੈਂ ਅੱਗੇ ਤਿੰਨ ਸਾਲ ਤੇਰੇ ਨਾਲ ਬਹੁਤ ਤੰਗੀ 'ਚ ਕੱਟਿਆ।
ਹੂੰ ਹੂੰ
ਮੈਂ ਕਿਹਾ ਯਾਰ ਤੰਗੀ 'ਚ ਕੱਟਿਆ ਜਦੋਂ ਗਰੀਬੀ ਸੀਗੀ, ਠੀਕ ਆ, ਆਪਾਂ ਟਾਈਮ ਆਪਦਾ ਮਸਾਂ ਸਾਰਦੇ ਸੀਗੇ, ਉਦੋਂ ਤਾਂ ਤੂੰ ਮੇਰੇ ਨਾਲ ਕੱਟ ਲਏ।
ਹੂੰ ਹੂੰ
ਜੇ ਅੱਜ ਤੇਰੇ ਕੋਲ ਨੌਕਰੀ ਆ ਗਈ, ਰੁਪਈਆ ਪੰਜਾਹ ਸੱਠ ਹਜ਼ਾਰ ਆਉਣ ਲੱਗ ਗਿਆ, ਅਤੇ ਹੁਣ ਤੂੰ ਮੈਂ ਕਿਹਾ ਵੀ ਮੇਰੇ ਨਾਲ ਰਹਿ ਨਹੀਂ ਸਕਦੀ।
ਹੂੰ ਹੂੰ
ਅਤੇ ਕੀ ਮੈਂ ਕਿਹਾ ਵੀ ਤੂੰ ਇਹੀ ਚੀਜ਼ ਸੋਚੀ ਸੀ ਵੀ ਮੈਂ ਇਹ ਤੋਂ ਪੈਸੇ ਪੂਸੇ ਲਵਾ ਕੇ ਨੌਕਰੀ 'ਤੇ ਲੱਗ ਜਾ ਅਤੇ ਬਸ ਮੈਨੂੰ ਹੋਰ ਕੀ ਚਾਹੀਦਾ।
ਹੂੰ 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 ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਬਈ ਜਿੱਥੇ ਉਹ ਜੋਬ ਲੱਗੀ ਆ ਹਨਾ, ਮਤਲਬ ਕਿਤੇ ਨਾ ਕਿਤੇ ਇੱਦਾਂ ਲੱਗਦਾ ਵੀ ਵੀ ਬਹੁਤ ਵੱਡੀ ਗਲਤੀ ਹੋ ਗਈ ਮੈਥੋਂ।
ਗਲਤੀ ਤਾਂ ਯਾਰ ਮੈਂ ਆਪਦੇ ਵੱਲੋਂ ਨਹੀਂ ਗਲਤੀ ਕਰ ਸਕਦਾ, ਪਰ ਜਿਹੜੇ ਬੰਦੇ ਦਾ ਵਿਸ਼ਵਾਸ ਹੁੰਦਾ ਉਹ ਤੋੜਨਾ ਨਹੀਂ ਚਾਹੀਦਾ।
ਹੂੰ
ਜੇ ਹੁਣ ਉਹੀ ਨੌਕਰੀ ਮੈਂ ਲੱਗਿਆ ਹੁੰਦਾ, ਮੈਂ ਉਹਦੀ ਉਹ ਘਰ ਵਾਲੀ ਨੂੰ ਕਹਿ ਦਿੰਦਾ ਵੀ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ, ਠੀਕ ਆ, ਵੀ ਜਦੋਂ ਮੰਨ ਕੇ ਚੱਲ ਮੈਂ ਰਹਿ ਸਕਦਾ ਉਹਦੇ ਨਾਲ, ਮੈਂ ਨੌਕਰੀ 'ਤੇ ਲੱਗਿਆ ਹੁੰਦਾ, ਅਤੇ ਉਹ ਨਹੀਂ ਰਹਿ ਸਕਦੀ ਮੇਰੇ ਨਾਲ।
ਹੂੰ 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 ਕੀਤੀ ਗੱਲ ਤੂੰ ਆਪਦੀ ਘਰ ਵਾਲੀ ਨੇ ਵੀ ਆਹ ਕੀ ਕੀਤਾ?
ਮੈਂ ਆਪਦੇ ਸਹੁਰਿਆਂ ਨਾਲ ਵੀ ਗੱਲ ਕੀਤੀ ਹੈ, ਸਾਰਿਆਂ ਨਾਲ ਗੱਲ ਕੀਤੀ। ਮੈਂ ਕਿਹਾ ਵੀ ਤੈਨੂੰ ਮੈਂ ਕੁੱਟਿਆ ਮਾਰਿਆ? ਕਹਿੰਦੀ ਨਹੀਂ। ਮੈਂ ਕਿਹਾ ਤੈਨੂੰ ਮੈਂ ਕਦੇ ਗਲਤ ਬੋਲਿਆ ਹਾਂ?
ਹੂੰ
ਕਹਿੰਦੀ ਨਹੀਂ। ਮੈਂ ਤੇਰੇ 'ਤੇ ਸ਼ੱਕ ਕੀਤਾ ਹੋਵੇ? ਕਹਿੰਦੀ ਨਹੀਂ।
ਹੂੰ
ਮੈਂ ਕਿਹਾ ਫਿਰ ਇਹਦਾ ਮਤਲਬ ਤੈਨੂੰ ਨੌਕਰੀ ਮਿਲ ਗਈ, ਤੂੰ ਪੈਰ ਛੱਡ ਗਈ।
ਹੂੰ
ਕੁੜੀਆਂ ਬਾਹਰਲੇ ਦੇਸ਼ਾਂ 'ਚ ਜਾਂਦੀਆਂ, ਸਭ ਤੋਂ ਜ਼ਿਆਦਾ ਛੋਟੀ ਉਮਰ ਦੀਆਂ ਕੁੜੀਆਂ ਜਦੋਂ ਜਾਂਦੀਆਂ ਉਹ ਕੀ ਹੁੰਦੀਆਂ, ਸ਼ਹਿਰ ਨਹੀਂ ਗਈਆਂ ਹੁੰਦੀਆਂ ਕਿਤੇ।
ਹੂੰ ਹੂੰ ਹੂੰ
ਜਦੋਂ ਜਹਾਜ਼ ਚੜ੍ਹ ਕੇ ਬੇਗਾਨੇ ਦੇਸ਼ 'ਚ ਚੰਗੀ ਖੁੱਲ੍ਹੀ ਆਜ਼ਾਦੀ ਵਾਲੇ 'ਚ ਜਾਂਦੀਆਂ ਨਾ, ਉੱਥੇ ਜਾ ਕੇ ਉਹ ਆਪਦੇ ਪੈਰ ਹੀ ਛੱਡ ਜਾਂਦੀਆਂ।
ਹੂੰ ਹੂੰ ਹੂੰ
ਉਹ ਆਪਦੀ ਜਿਹੜੀ ਜੜ੍ਹ ਹੁੰਦੀਆਂ ਉਹਦੇ ਨਾਲ ਟੁੱਟ ਜਾਂਦੀਆਂ। ਜਦੋਂ ਟੁੱਟ ਜਾਂਦੀਆਂ ਬਾਈ, ਫਿਰ ਉੱਥੇ ਰਿਸ਼ਤੇ ਅਹਿਮੀਅਤ ਨਹੀਂ ਰੱਖਦੇ। ਉੱਥੇ ਫਿਰ ਉਹ ਕਹਿੰਦਾ ਵੀ ਜਿਹੜਾ ਕੁਛ ਆਉਂਦਾ, ਜਦੋਂ ਪਤਾ ਜਦੋਂ ਬਰਬਾਦੀ ਦੇ ਰਾਹ 'ਤੇ ਤੁਰ ਪੈਂਦੀਆਂ, ਜਦੋਂ ਬਰਬਾਦ ਹੁੰਦੀਆਂ ਫਿਰ ਰੋਂਦੀਆਂ, ਫਿਰ ਬਈ ਜੋ ਫਿਰ ਰੋਂਦੇ ਦਾ ਕੋਈ ਫਾਇਦਾ ਨਹੀਂ ਬਈ।
ਹੂੰ ਹੂੰ
ਹੁਣ ਮੈਂ ਇਹਨੂੰ ਜਦੋਂ ਪੁੱਛਿਆ ਬਿਠਾ ਕੇ, ਹੁਣ ਜਿਹੜਾ ਮੇਰਾ ਸੱਸ ਸਹੁਰਾ ਮੇਰੇ ਨਾਲ ਸਹਿਮਤ ਆ, ਉਹ ਕਹਿੰਦੇ ਵੀ ਪੁੱਤ ਤੂੰ ਬਹੁਤ ਕੀਤਾ, ਵੀ ਸਾਨੂੰ ਆਪਦਾ ਸੱਸ ਸਹੁਰਾ ਨਹੀਂ ਸਮਝਿਆ, ਤੂੰ ਸਾਨੂੰ ਮਾਂ ਪਿਓ ਸਮਝਿਆ।
ਹੂੰ ਹੂੰ
ਇਹਨੂੰ ਤੂੰ ਪਹਿਲ ਦਿੱਤੀ ਹੈ, ਪਹਿਲ ਐਂ ਦਿੱਤੀ ਹੈ ਵੀ ਨਹੀਂ ਨੌਕਰੀ 'ਤੇ ਤੂੰ ਵੀ ਲੱਗ, ਮੈਂ ਵੀ ਪਾਸ ਹੋਇਆ ਸੀ ਉਹ ਚੀਜ਼ 'ਚੋਂ ਬਈ, ਠੀਕ ਹੈ, ਮੈਂ ਵੀ ਲੱਗ ਸਕਦਾ ਸੀਗਾ, ਪਰ ਸਾਨੂੰ ਪੈਸੇ ਦੇਣੇ ਪੈਂਦੇ ਸੀਗੇ।
ਹੂੰ ਹੂੰ ਹੂੰ
ਸਾਨੂੰ ਤਿੰਨ ਸਾਢੇ ਤਿੰਨ ਲੱਖ ਰੁਪਈਆ ਅਸੀਂ ਦੋਨਾਂ ਦਾ ਨਹੀਂ ਦੇ ਸਕੇ। ਜੇ ਸਾਡੇ ਕੋਲ ਇੰਨੇ ਪੈਸੇ ਹੁੰਦੇ ਅਸੀਂ ਦੋਨੇ ਹੀ ਲੱਗ ਜਾਂਦੇ, ਫਿਰ ਹੋ ਸਕਦਾ ਉਹਦੀ ਹਵਾ ਨਾ ਖਰਾਬ ਹੁੰਦੀ ਹੈ ਨਾ।
ਹੂੰ ਹੂੰ
ਪਰ ਹੁਣ ਉਹਨੂੰ ਕੀ ਹੋਇਆ, ਪੈਸੇ ਦਿੱਤੇ, ਤੁਸੀਂ ਆਏ ਆ, ਮੈਂ ਤੁਹਾਡੇ ਟਾਈਮ ਪਾਸ ਮਸਾਂ ਕੀਤਾ। ਮੈਂ ਕਿਹਾ ਯਾਰ ਜਦੋਂ ਮਾੜਾ ਸਮਾਂ ਸੀ, ਨਹੀਂ ਸੀ ਕੋਲੇ ਕੁਛ, ਉਦੋਂ ਦਾ ਟਾਈਮ ਪਾਸ ਮਾੜਾ ਕਰਨਾ ਹੀ ਕਰਨਾ ਸੀ। ਹੁਣ ਤਾਂ ਆਪਣੇ ਕੋਲੇ ਵਧੀਆ ਜੋਬ ਆ ਗਈ ਕਿ ਮੈਂ ਕਿਹਾ ਤੂੰ ਐਂ ਸੋਚ ਲੈ ਵੀ ਇਹ ਤਾਂ ਮੇਰੀ ਆ, ਵੀ ਮੈਂ ਆਪਦਾ ਮੇਰੇ ਕੋਲੇ ਜੋਬ ਆ ਗਈ, ਮੈਂ ਆਪਦਾ ਕਮਾਊਂ ਅਤੇ ਆਪਦਾ ਖਾਊਂ, ਮੈਂ ਕੁਛ ਨਹੀਂ ਕਰ ਸਕਦੀ।
ਹੂੰ ਦੋਸਤੋ, ਕੁੜੀਆਂ ਕਿਉਂ ਇੱਦਾਂ ਕਰਦੀਆਂ? ਜਦੋਂ ਕਹਿੰਦੇ ਵੀ ਜਦੋਂ ਜ਼ਰੂਰਤ ਹੁੰਦੀ ਹੈ ਕਿਸੇ ਚੀਜ਼ ਦੀ ਜਾਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਉਦੋਂ ਤਾਂ ਹਰ ਇੱਕ ਇਨਸਾਨ ਉਹਨਾਂ ਵਾਸਤੇ ਹਰ ਇੱਕ ਮੂਹਰੇ ਹੱਥ ਅੱਡ ਦਿੰਦੀਆਂ, ਪਰ ਜਦੋਂ ਉਹ ਆਪਣੇ ਕਾਬਲ ਹੋ ਜਾਂਦੀਆਂ, ਕੋਈ ਚੀਜ਼ ਬਣ ਜਾਂਦੀਆਂ ਜਾਂ ਕੁਛ ਸਰਕਾਰੀ ਨੌਕਰੀ ਲੈ ਲੈਂਦੀਆਂ ਜਾਂ ਕੁਛ ਸਟਾਰ ਬਣ ਜਾਂਦੀਆਂ, ਅਤੇ ਬਾਅਦ ਦੇ ਵਿੱਚ ਇੱਦਾਂ ਕਿਉਂ ਹੁੰਦਾ?
ਕਿਉਂ ਇਹ ਕੁੜੀਆਂ ਰੰਗ ਬਦਲਦੀਆਂ ਨੇ? ਜੇ ਆਪਾਂ ਕਹਿ ਦਈਏ ਵੀ ਇੰਸਟਾਗ੍ਰਾਮ 'ਤੇ ਅਸ਼ਲੀਲ ਵੀਡੀਓ ਆਉਂਦੀਆਂ, ਇਹ ਕੁੜੀਆਂ ਪਾਉਂਦੀਆਂ। ਜੇ ਆਪਾਂ ਕਹਿ ਦਈਏ ਫੇਸਬੁੱਕ 'ਤੇ, YouTube 'ਤੇ ਵਲੌਗ ਬਣਾਉਂਦੀਆਂ, ਗੰਦੀਆਂ ਚੀਜ਼ਾਂ ਬਣਾਉਂਦੀਆਂ ਨੇ, ਇਹ ਕੁੜੀਆਂ ਬਣਾਉਂਦੀਆਂ। ਮੈਂ ਕਹਿੰਦਾ ਮੁੰਡੇ ਬਹੁਤ ਘੱਟ ਆ ਜਿਹੜੇ ਇਹ ਕੰਮਾਂ ਦੇ ਵਿੱਚ ਨੇ ਅਤੇ ਜਿਹੜੀਆਂ ਕੁੜੀਆਂ ਉਹ ਬਹੁਤ ਜ਼ਿਆਦਾ ਨੇ। ਜਿਵੇਂ ਇਹ ਮੁੰਡੇ ਨਾਲ ਹੋਇਆ, ਇਹਦੀ ਘਰ ਵਾਲੀ ਸੀ, ਤਿੰਨ ਸਾਲ ਹੋਏ ਸੀ ਵਿਆਹ ਨੂੰ, ਇਹਨੇ ਸਾਰੀ ਆਪਣੀ ਪੂੰਜੀ, ਜ਼ਮੀਨ ਸਾਰਾ ਕੁਝ ਲਾਤਾ। ਕਹਿੰਦਾ ਵੀ ਮੈਂ ਤੈਨੂੰ ਨੌਕਰੀ ਲਵਾਉਣਾ, ਪੜ੍ਹਾਈ 'ਤੇ ਪੈਸਾ ਲਾਇਆ, ਉਹਨੂੰ ਸਰਕਾਰੀ ਨੌਕਰੀ ਵੀ ਦਵਾਈ। ਬਾਅਦ ਦੇ ਵਿੱਚ ਉਹਨੇ ਕੀ ਕੀਤਾ, ਉੱਥੇ ਹੀ ਕਿਸੇ ਅਫਸਰ ਦੇ ਨਾਲ ਗਾਟੀ ਪਾ ਲਈ, ਉੱਥੇ ਕਿਸੇ ਨੇ ਅਫਸਰ ਨਾਲ ਉਹਨੇ ਗੱਲਬਾਤ ਕਰ ਲਈ। ਮਤਲਬ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹਦੀ ਮਿਹਨਤ ਕਿੱਧਰ ਗਈ, ਇਹਦੇ ਬਾਰੇ ਤਾਂ ਉਹਨੇ ਸੋਚਿਆ ਹੀ ਨਹੀਂ। ਮਤਲਬ ਕਹਿ ਦਈਏ ਵੀ ਕੁੜੀ ਨੂੰ ਕਿੱਥੇ ਕੀ ਚੀਜ਼ ਪਸੰਦ ਆਈ ਕੁਛ ਨਹੀਂ ਪਤਾ, ਪਰ ਉਹਨੇ ਇਹਦਾ ਤਾਂ ਭੁੱਲਿਆ ਨਾ, ਇਹਦਾ ਸਾਰਾ ਕੁਝ ਭੁੱਲ ਗਈ ਨਾ ਉਹ ਵੀ ਇਹਨੇ ਉਹਦੇ ਲਈ ਕੀ ਕੀਤਾ ਕੀ ਨਹੀਂ ਕੀਤਾ ਸੀਗਾ। ਇਹ ਬੰਦਾ ਅੱਜ ਰੋ ਰਿਹਾ, ਕਹਿ ਰਿਹਾ ਵੀ ਮੇਰੇ ਨਾਲ ਮੈਨੂੰ ਇਨਸਾਫ ਕੌਣ ਦੇਊਗਾ, ਹੈ ਨਾ। ਮਤਲਬ ਸਰਕਾਰਾਂ ਵੀ ਜੇ ਕਹੀਏ ਤਾਂ ਸਰਕਾਰਾਂ ਵੀ ਕੁੜੀਆਂ ਦੀ ਵੱਧ ਸੁਣਦੇ ਆ, ਵੀ ਸਾਡੀ ਨਹੀਂ ਸੁਣਦੇ। ਗੱਲਬਾਤ ਸਾਰੀ ਕੀ ਹੈ ਯਾਰ, ਹੈ ਨਾ, ਵੀ ਪੰਚਾਇਤ ਵੀ ਕੀਤੀ, ਸਾਰੇ ਘਰ ਦੇ ਪਰਿਵਾਰ ਵੀ ਸੱਦੇ, ਪਰ ਗੱਲ ਨਿਬੜੀ ਨਹੀਂ, ਕੁਛ ਨਾ ਕੁਛ ਨਿਕਲੇ ਨਹੀਂ ਵਿੱਚੋਂ। ਕੁੜੀ ਨੇ ਇੱਦਾਂ ਕਿਉਂ ਕੀਤਾ? ਮੈਂ ਉਸ ਕੁੜੀ ਨੂੰ ਸਵਾਲ ਕਰਨਾ ਚਾਹੁੰਦਾ ਵੀ ਕਿੰਨਾ ਕੁ ਇਹ ਮਾੜਾ ਸੀ ਤੇਰੇ ਲਈ ਜਿਹਨੇ ਤੈਨੂੰ ਜੋਬ ਲਵਾਤਾ, ਜਿਹਨੇ ਤੇਰੀ ਜ਼ਿੰਦਗੀ ਬਦਲਤੀ, ਇਹ ਕਿੰਨਾ ਕੁ ਮਾੜਾ ਨਿਕਲਿਆ, ਕੀ ਮਾੜਾ ਕਰਤਾ ਯਾਰ? ਕੁੜੀ ਕੀ ਸਮਝਦੀ ਆ ਵੀ ਕੀ ਮਾੜਾ ਕੀ ਕਰਤਾ ਤੂੰ ਉਹਦਾ? ਤੂੰ ਉਹਨੂੰ ਜੋਬ ਲਵਾਇਆ, ਚੰਗੀ ਰੋਟੀ ਪਾਤਾ ਉਹਨੂੰ, ਫਿਰ ਵੀ ਉਹ ਤੇਰਾ ਨਹੀਂ ਸੋਚਿਆ। ਤੈਨੂੰ ਇੱਦਾਂ ਸੀ ਯਾਰ ਵੀ ਮੈਂ ਆਪਣੀ ਨੌਕਰੀ ਛੱਡਾਂ, ਆਪਦਾ ਕੰਮ ਛੱਡਾਂ, ਆਪਦੀ ਪੜ੍ਹਾਈ ਛੱਡਾਂ, ਪਰ ਮੈਂ ਆਪਣੀ ਘਰ ਵਾਲੀ ਨੂੰ ਕਾਮਯਾਬ ਕਰਨਾ। ਤੂੰ ਤਾਂ ਇੰਨਾ ਕੁਛ ਸੋਚਿਆ ਸੀਗਾ, ਪਰ ਕੁੜੀ ਕੁੜੀਆਂ ਕਿਉਂ ਨਹੀਂ ਸੋਚਦੀਆਂ ਬਈ? ਆ ਕੁੜੀਆਂ ਕਿਉਂ ਉੱਧਰ ਜਾਂਦੀਆਂ ਜਿੱਧਰ ਉਹਨਾਂ ਨੂੰ ਬੈਨੀਫਿਟ ਮਿਲਦਾ ਜਾਂ ਉਹਨਾਂ ਨੂੰ ਵੱਧ 'ਚ ਕੁਛ ਮਿਲਦਾ, ਉੱਧਰ ਹੀ ਕਿਉਂ ਜਾਂਦੀਆਂ ਨੇ ਬਈ?
ਬਈ ਯਾਰ ਇੱਕ ਚੀਜ਼ ਕਿਸੇ ਪੁਰਾਣੇ ਬੰਦਿਆਂ ਦੀਆਂ ਗੱਲਾਂ ਹੈ ਨਾ, ਸਿਆਣੇ ਬੰਦਿਆਂ ਦੀ ਗੱਲ ਉਹ ਬਾਅਦ 'ਚ ਪਤਾ ਲੱਗਦੀ, ਜਿਵੇਂ ਕਹਿੰਦੇ ਨੇ ਸਿਆਣੇ ਬੰਦੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ ਨਾ।
ਹੂੰ
ਜਦੋਂ ਤਾਂ ਬੰਦਾ ਕਮਾਉਣ ਲੱਗ ਜੇ, ਸਾਰਾ ਕੁਛ ਕਰਨ ਲੱਗ ਜੇ, ਤੇ ਉਹਦੀ ਜ਼ਿੰਮੇਵਾਰੀ ਹੁੰਦੀ ਆ ਵੀ ਤੂੰ ਆਪਦੀ ਘਰ ਵਾਲੀ ਵੀ ਪਾਲਣੀ ਆ ਨਾਲ ਹੈ ਨਾ, ਬੱਚੇ ਵੀ ਪਾਲਣੇ ਆ।
ਹੂੰ ਹੂੰ
ਜਦੋਂ ਜਨਾਨੀ ਨੌਕਰੀ 'ਤੇ ਲੱਗ ਜੇ ਤੇ ਉਹਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ ਬੰਦੇ ਵੇਲੇ ਦੀ।
ਹੂੰ ਹੂੰ ਹੂੰ
ਜਦੋਂ ਬੰਦਾ ਆਪਦੇ ਪਰਿਵਾਰ ਨੂੰ ਪਾਲ ਸਕਦਾ ਤੇ ਜਦੋਂ ਜਨਾਨੀ ਮੰਨ ਲਾ ਨੌਕਰੀ 'ਤੇ ਲੱਗੀ, ਉਹਦੀ ਵੀ ਤਾਂ ਜਿਉਣ ਬਣਦੀ ਆ ਨਾ, ਉਨੀ ਰਿਸਪੋਂਸੀਬਿਲਟੀ ਬਣਦੀ ਆ ਵੀ ਆਪਦੇ ਘਰ ਵਾਲੇ ਨੂੰ ਵੀ ਅਤੇ ਆਪਦੇ ਮਤਲਬ ਬੱਚਿਆਂ ਨੂੰ ਵੀ।
ਹੂੰ ਹੂੰ ਹੂੰ
ਮੈਂ ਕਿਹੜਾ ਉਹ ਤੋਂ ਮੰਗਦਾ ਕੁਛ ਯਾਰ, ਮੈਂ ਰੱਬ ਨੇ, ਮੈਂ ਤੈਨੂੰ ਕਹੀ ਜਾਂਦਾ ਵੀ ਮੈਨੂੰ ਹੱਥ ਦਿੱਤੇ ਆ ਨਾ, ਮੈਨੂੰ ਨੌਕਰੀ ਮਿਲੂ ਮੈਂ ਖੇਤੀ ਕਰ ਲੂੰਗਾ।
ਹੂੰ ਹੂੰ ਹੂੰ
ਮੈਂ ਉਹਨੂੰ ਪਹਿਲ ਦੇ ਆਧਾਰ 'ਤੇ ਲਵਾਇਆ। ਜੇ ਹੁਣ ਉੱਥੇ ਮੈਂ ਲੱਗਿਆ ਹੁੰਦਾ ਅਤੇ ਮੈਂ ਜੇ ਉਹਨੂੰ ਛੱਡ ਕੇ ਜਾਂਦਾ, ਉਹਦੇ ਦਿਲ 'ਤੇ ਕੀ ਬੀਤਦੀ।
ਹੂੰ ਹੂੰ
ਉਹਨੇ ਤਾਂ ਮਿੰਟ ਮਾਰਿਆ ਨਾ ਮੈਨੂੰ ਕਹਿਣ ਲੱਗੀ ਨੇ ਬਦਲ ਮਹੀਨੇ ਵੀ ਤਿੰਨ ਹੀ ਹੋਇਆ, ਜੇ ਆਪਾਂ ਕਹਿੰਦੇ ਦੋ ਚਾਰ ਸਾਲ ਲੰਘੇ ਹੁੰਦੇ ਫਿਰ ਵੀ ਆਪਾਂ ਕਹਿੰਦੇ ਯਾਰ ਹੋ ਸਕਦਾ ਸਾਡੇ 'ਚ ਕੋਈ ਤੂੰ ਤੇ ਮੈਂ ਮੈਂ ਹੋ ਗਈ ਹੋਵੇ।
ਹੂੰ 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 ਹੂੰ
ਤਿੰਨਾਂ ਮਹੀਨਿਆਂ 'ਚ ਇਹੋ ਜਿਹਾ ਕਿਹੜਾ ਯਾਰ ਮੇਰਾ ਉਹਨੇ ਮਾੜਾ ਵੇਖ ਲਿਆ ਜਿਹੜਾ ਉਹਨੇ ਉਹਨੂੰ ਇਹ ਲੱਗਿਆ, ਉਹਨੇ ਪੈਸਾ ਦੇਖ ਲਿਆ ਬਾਈ।
ਕੋਈ ਇੱਦਾਂ ਗੱਲ ਦੀ ਨਹੀਂ ਰੋਕ ਟੋਕ ਹੋਵੇ ਬਈ, ਤੂੰ ਰੋਕਦਾ ਹੋਵੇਂ ਕਿਸੇ ਚੀਜ਼ ਤੋਂ ਉਹਨੂੰ, ਵੀ ਤੰਗ ਪਰੇਸ਼ਾਨ ਕਰਦਾ ਹੋਵੇਂ, ਦਾਜ ਮੰਗਦਾ ਹੋਵੇਂ?
ਨਾ ਬਾਈ ਕਿਸੇ ਕੰਮ ਤੋਂ ਨਹੀਂ ਰੋਕਦਾ ਯਾਰ, ਕੁਛ ਨਹੀਂ। ਇਹ ਤਾਂ ਮੁੜ ਕੇ ਜਦੋਂ ਮੰਨ ਲਾ ਜਦੋਂ ਕੋਈ ਸਭ ਤੋਂ ਮੇਨ ਹਥਿਆਰ ਦਾਜ ਆ, ਮੰਨ ਲਾ ਮੈਂ ਆ, ਮੈਂ ਜਮਾਂ ਸਹੀ ਆ, ਮੇਰੇ ਤੋਂ ਕੁਛ ਨਹੀਂ ਉਹਨਾਂ ਨੂੰ ਲਾਉਣ ਨੂੰ ਹੈਗਾ, ਉਹਨਾਂ ਨੇ ਕਹਿਣਾ ਵੀ ਇਹ ਤਾਂ ਦਾਜ ਮੰਗਦਾ।
ਹੂੰ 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 ਹੂੰ।
ਠੀਕ ਹੈ। ਸਭ ਤੋਂ ਮੇਨ ਐਂਡ ਐਂਡ ਵਾਲੀ ਗੱਲ ਇਹ ਹੁੰਦੀ ਇਹੀ ਹੁੰਦੀ ਹੈ ਵੀ ਇਹ ਸਭ ਤੋਂ ਦਾਜ ਮੰਗਦਾ। ਬਾਈ ਮੇਰੀ ਗੱਲ ਸੁਣ, ਜਦੋਂ ਮੰਨ ਕੇ ਚੱਲ ਸਾਡੇ ਦੋ ਕਿੱਲਿਆਂ ਦੀ ਖੇਤੀ ਸੀ, ਪੰਜ ਚਾਰ ਕਿੱਲੇ ਮੈਂ ਠੇਕੇ ਤੇ ਲੈਂਦਾ ਸੀਗਾ।
ਹੂੰ।
ਸਾਡੀ ਚੱਲ ਵਧੀਆ ਜੂਨ ਗੁਜ਼ਾਰੀ ਹੁੰਦੀ ਸੀਗੀ।
ਹੂੰ।
ਜੇ ਕੁਛ ਚੀਜ਼ ਮੰਗਦੀ ਸੀ, ਮੈਂ ਆਪਦੇ ਭਲਾ ਲੀੜੇ ਨਹੀਂ ਬਣਾਉਂਦਾ ਸੀ, ਇਹਨੂੰ ਬਣਾ ਕੇ ਦਿੰਦਾ ਸੀ।
ਹੂੰ।
ਮੇਰੀ ਮਾਂ ਨੇ ਵੀ ਕਹਿਣਾ, ਮੇਰੇ ਪਿਓ ਨੇ ਵੀ ਕਹਿਣਾ, ਚੱਲ ਵੀ ਤੂੰ ਆਪਦੇ ਬਣਾਉਣੇ ਬਣਾ ਲੈ, ਨਹੀਂ ਬਣਾਉਣੇ ਨਾ ਬਣਾ, ਵੀ ਆਹ ਚੱਕ ਪੈਸੇ ਤੇ ਬਹੂ ਨੂੰ ਲੀੜੇ ਬਣਵਾ ਲਿਆ ਜਾਂ ਉਹਨੂੰ ਕੱਪੜੇ ਜਾਂ ਕੁਛ ਵੀ ਹੋਰ ਕੰਮ ਹਨਾ।
ਹੂੰ।
ਜੇ ਇਹਨੇ ਕੋਈ ਚੀਜ਼ ਮੰਗਣੀ, ਖਾਣ ਨੂੰ ਮੰਗਣੀ, ਮੈਂ ਲਿਆ ਕੇ ਦੇਣੀ।
ਹੂੰ।
ਕਦੇ ਨਹੀਂ ਸੀ ਉਹ ਰੱਖਿਆ। ਜੇ ਅੱਜ ਉਹਨੂੰ ਮੰਨ ਕੇ ਸੱਠ ਹਜ਼ਾਰ ਰੁਪਈਆ ਬਈ ਮਹੀਨੇ ਦਾ ਡਿੱਗਣ ਲੱਗ ਗਿਆ, ਤਿੰਨਾਂ ਮਹੀਨਿਆਂ 'ਚ ਇੱਕ ਲੱਖ ਅੱਸੀ ਹਜ਼ਾਰ ਉਹਨੂੰ ਆ ਗਿਆ, ਉਹ ਇੱਕ ਇੱਕ ਲੱਖ ਅੱਸੀ ਦੇ ਪੈਰ ਛੱਡ ਗਈ ਯਾਰ ਉਹ।
ਹੂੰ। ਹੂੰ।
ਜੇ ਉਹੀ ਮੈਂ ਨੌਕਰੀ ਤੇ ਲੱਗਿਆ ਹੁੰਦਾ ਤੇ ਲਿਆ ਕੇ ਮੈਂ ਉਹਨੂੰ ਦਸ ਵੀਹ ਹਜ਼ਾਰ ਰੁਪਈਆ ਕਿਹਾ ਕਰਨਾ ਸੀ, ਲੈ ਆਪਦੇ ਖਰਚੇ ਵਾਸਤੇ ਰੱਖ ਲਾ।
ਹੂੰ।
ਦੂਜਾ ਚੱਲ ਮੈਂ ਆਪਦੇ ਮਾਂ ਪਿਓ ਨੂੰ ਫੜਾਉਂਦਾ, ਦਸ ਹਜ਼ਾਰ ਮੈਂ ਆਪਦੇ ਕੋਲੇ ਰੱਖਦਾ ਨਾ ਆਪਦੇ ਖਰਚੇ ਵਾਸਤੇ, ਵੀ ਤੀਹ ਚਾਲੀ ਹਜ਼ਾਰ ਮੈਂ ਆਪਦੇ ਘਰੇ ਫੜਾਉਂਦਾ ਮਾਂ ਪਿਓ ਨੂੰ ਵੀ ਚੱਕੋ ਬਈ ਤੁਸੀਂ ਮੈਨੂੰ ਪਾਲਿਆ।
ਹੂੰ। ਹੂੰ।
ਅਕਸਰ ਉਹ- ਜੇ ਉਹਨਾਂ ਨੇ ਮੈਨੂੰ ਆਪਦਾ ਖਰਚਾ ਪਾਣੀ ਕਰਕੇ ਹੱਡ ਮਿਹਨਤ ਕੀਤੀ ਹੈ ਤੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਤਾਂ ਹੀ ਮੈਂ ਐਡੇ ਕਾਬਲ ਹੋਣਾ ਸੀ। ਪਰ ਉਹ ਜਨ ਉਹਨੇ ਤਾਂ ਸੋਚਿਆ ਹੀ ਕੱਖ ਨਹੀਂ ਯਾਰ ਬਈ ਯਾਰ ਮੈਂ ਤਾਂ ਜਮਾ ਉਹਨੇ ਖੂੰਜੇ ਲਾ ਕੇ ਰੱਖਤਾ।
ਹੂੰ।
ਹੁਣ ਮੈਨੂੰ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕੀ ਸੋਚਿਆ ਸੀ, ਕੀ ਹੋ ਗਿਆ ਸੀ।
ਹੂੰ।
ਹੁਣ ਵਧੀਆ ਆਪਾਂ ਸੌਖੇ ਸੀਗੇ, ਠੀਕ ਆ, ਇੱਜ਼ਤ ਦੀ ਰੋਟੀ ਖਾਂਦੇ ਸੀ, ਜਮਾ ਨਜ਼ਾਰੇ ਨਾਲ ਪੈਂਦੇ ਸੈਂਦੇ ਸੀਗੇ।
ਹੂੰ।
ਹੁਣ ਉਹੀ ਮੈਨੂੰ ਤਿੰਨ ਮਹੀਨੇ ਹੋ ਗਏ ਬਾਈ, ਮੈਨੂੰ ਟੈਨਸ਼ਨ ਹੀ ਨਹੀਂ ਲੱਗੀ ਵੀ ਇੱਕ ਤਾਂ ਮੇਰੀ ਜ਼ਮੀਨ ਵਿਕ ਗਈ ਕਿੱਲਾ, ਠੀਕ ਆ, ਇੱਕ ਮੇਰਾ ਹੁਣ ਨਾਲ ਤਲਾਕ ਹੋਊਗਾ।
ਹੂੰ। ਹੁਣ ਕੀ ਕਹਿਣਾ ਚਾਹਣਾ ਆਪਣੀ ਘਰ ਵਾਲੀ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਹੁਰੇ ਪਰਿਵਾਰ ਨੂੰ ਕੀ ਕਹਿਣਾ ਚਾਹਣਾ ਵੀ ਮੇਰਾ ਇਨਸਾਫ ਤੈਨੂੰ ਮਿਲਣਾ ਚਾਹੀਦਾ?
ਬਾਈ ਮੇਰੇ ਸਹੁਰੇ ਤਾਂ ਮੇਰੇ ਨਾਲ ਆ, ਉਹ ਤਾਂ ਮੈਨੂੰ ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ, ਪਰ ਮੈਂ ਆਪਦੀ ਘਰ ਵਾਲੀ ਨੂੰ ਇਹ ਗੱਲ ਕਹਿਣਾ ਵੀ ਪੱਕਾ ਵੀ ਆਪਦੀ ਕੁ- ਕਹਿੰਦਾ ਹੁੰਦਾ ਕਿਸੇ ਦਾ ਪੱਕਾ ਵੇਖ ਕੇ ਆਪਦੀ ਕੁੱਲੀ ਨਾ ਢਾਓ, ਆਪਦਾ ਕੱਚਾ ਨਾ ਢਾਓ।
ਹੂੰ। ਹੂੰ।
ਜੇ ਮੰਨ ਕੇ ਚੱਲ ਕੋਈ ਬੰਦਾ ਦੋ ਲੱਖ ਕਮਾਉਂਦਾ, ਉਹਦੇ ਪਿੱਛੇ ਨਾ ਭੱਜੋ।
ਹੂੰ।
ਤੁਸੀਂ ਵੀ ਇਸ ਤਰ੍ਹਾਂ ਜੇ ਸੋ ਤੁਸੀਂ ਸੱਠ ਹਜ਼ਾਰ ਕਮਾਉਣਾ ਤੇ ਮੇਰੇ ਵਰਗਾ ਬੈਠਾ, ਮੈਂ ਤਾਂ ਖੇਤੀ ਦੇ ਨਿਰਭਰ ਹਾਂ ਤੇ ਮੈਂ ਵੀ ਤਾਂ ਆਪਦਾ ਟਾਈਮ ਪਾਸ ਕਰਦਾ ਹੀ ਹਾਂ।
ਹੂੰ।
ਜਿਹੜੇ ਬੰਦੇ ਦਿਹਾੜੀਦਾਰ ਆ, ਉਹ ਵੀ ਆਪਦਾ ਟਾਈਮ ਪਾਸ ਕਰਦੇ ਆ। ਜਦੋਂ ਆਪਾਂ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਹੈ ਨਾ, ਜਿਹੜਾ ਦੋ ਲੱਖ ਕਮਾਉਣ ਵਾਲਾ ਉਹ ਹੀਰਾ ਨਹੀਂ ਹੋਊਗਾ, ਤੇ ਜਿਹੜਾ ਮੰਨ ਲਾ ਦਸ ਹਜ਼ਾਰ ਕਮਾਉਂਦਾ ਤੇ ਉਹ ਐ ਨਹੀਂ ਪਤਾ ਵੀ ਕਿੱਡਾ ਕੁ ਵੱਡਾ ਬੰਦਾ ਜਵਾਰੀ ਹੁੰਦਾ ਹਨਾ।
ਹੀਰਾ ਨਹੀਂ ਹੁੰਦਾ।
ਉਹ ਚੀਜ਼ਾਂ ਹੁੰਦੀਆਂ, ਕੁੜੀਆਂ ਨੂੰ ਹਮੇਸ਼ਾ ਚੰਗੇ ਦੀ ਭਾਲ 'ਚ ਹੀ ਮਰਵਾਇਆ। ਹੁਣ ਮੰਨ ਕੇ ਚੱਲ ਇਹੀ ਆ, ਉਹਨੂੰ ਐ ਵੀ ਇਹ ਚੰਗਾ, ਇਹ ਪੈਸੇ ਕਮਾਉਂਦਾ, ਚੰਗੀ ਗੱਡੀ ਹੈ। ਜੇ ਉਹੀ ਸਾਲ ਛੇ ਮਹੀਨੇ ਉਹਦੇ ਨਾਲ ਉਹਦੀ ਇੱਜ਼ਤ ਨਾਲ ਖੇਡ ਕੇ ਉਹਨੂੰ ਛੱਡ ਗਿਆ, ਮੁੜ ਕੇ ਉਹਨੇ ਫੇਰ ਮੇਰੇ ਕੋਲ ਹੀ ਪਿੱਟਣਾ ਕਿ ਵੀ ਮੈਥੋਂ ਗਲਤੀ ਹੋ ਗਈ। ਤੇ ਜੇ ਬਈ ਹੋਣੀ ਬੰਦਾ ਸੁਧਰ ਜੇ, ਇਹਦੇ ਵਰਗੀ ਰੀਸ ਨਹੀਂ ਕੋਈ। ਉਹਦੇ ਮੇਰੀ ਸੱਸ ਆ, ਮੇਰਾ ਸਹੁਰਾ, ਉਹ ਕਹਿੰਦੇ ਅਸੀਂ ਉਹਦੇ ਸਿੱਧਾ ਕੁੜੀ ਨੂੰ ਕਹਤਾ, ਉਹ ਕਹਿੰਦੇ ਤੇਰੇ ਬਸਣਾ ਤਾਂ ਤੂੰ ਇੱਥੇ ਹੀ ਬਸਣਾ, ਤੇ ਜੇ ਤੂੰ ਤਲਾਕ ਦਿੱਤਾ ਤਾਂ ਅਸੀਂ ਬੇਦਖਲ ਕਰਾਂਗੇ।
ਸੋਚਿਆ ਨੇ ਵੀ ਉਹ ਬੰਦਾ ਜਿਹੜਾ ਜਿਹਦੇ ਨਾਲ ਅਫੇਅਰ ਚੱਲਦਾ ਉਹਦਾ, ਉਹਨੇ ਨਾਲ ਗੱਲਬਾਤ ਕੀਤੀ ਹੋਵੇ?
ਹਜੇ ਫੇਰ ਦੀ ਵੀ ਨਹੀਂ ਕੋਈ ਗੱਲਬਾਤ ਬਈ, ਆਪਾਂ ਤਾਂ ਮੈਂ ਕਹੀ ਅੱਗੇ ਵੀ ਖਣੀ ਉਹ ਫੇਰ ਹੀ ਚੱਲਦਾ ਉਹਦਾ।
ਹੂੰ।
ਰੌਲਾ ਇਹ ਆ ਵੀ ਜਿਹੜਾ ਉਹਨੇ ਮੈਨੂੰ ਕਹਤਾ ਮੈਂ ਤੇਰੇ ਨਾਲ ਰਹਿ ਨਹੀਂ ਸਕਦੀ, ਜਾਂ ਤਾਂ ਉਹ ਪੈਸੇ ਦੀ ਹਵਾ ਲੈ ਗਈ ਵੀ ਮੈਂ ਹਾਂ ਵੀ ਉਹ ਕਿਉਂ, ਵੀ ਮੇਰਾ ਜਿਹੜਾ ਤਿੰਨ ਸਾਲ ਉਹਦੇ ਲਈ ਕੀਤਾ, ਜੋ ਮੈਂ ਉਹਨੂੰ ਪਹਿਲ ਦੇ ਆਧਾਰ ਤੇ ਰੱਖਿਆ, ਵੀ ਉਹ ਯਾਰ ਉਹ ਤਿੰਨਾਂ ਮਹੀਨੇ 'ਚ ਹੀ ਭੁੱਲ ਗਈ।
ਹੂੰ। ਹੂੰ। ਪੁੱਛਣਾ ਚਾਹਣਾ ਵੀ ਉਹ ਕਿਉਂ? ਉਹ ਕੁੜੀ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਕਿਰਾਂ ਤੁਹਾਡਾ ਪ- ਇੱਕ ਆਪਾਂ ਲੈਣਾ ਸੀਗਾ ਨਾ ਵੀ ਇੰਟਰਵਿਊ ਤੁਹਾਡਾ ਲੈ ਲਿਆ। ਹੁਣ ਆਪਾਂ ਉਹ ਕੁੜੀ ਬਾ- ਕੁੜੀ ਨਾਲ ਵੀ ਗੱਲਬਾਤ ਕਰਾਂਗੇ। ਅਗਲੀ ਵੀਡੀਓ ਆਪਾਂ ਕੁੜੀ ਦੇ ਨਾਲ ਆਊਗੀ ਆਪਣੀ ਹਨਾ, ਵੀ ਉਹਦੇ ਨਾਲ ਤੇਰੀ ਜਿਹੜੀ ਘਰ ਵਾਲੀ ਆ ਉਹਨੂੰ ਪੁੱਛਿਆ ਜਾਊਗਾ ਵੀ ਕਿਉਂ, ਕੀ ਗੱਲ ਸੀ।
ਬਈ ਯਾਰ ਮੇਰੇ ਤਾਂ ਭਲਾ ਸੱਸ ਸਹੁਰੇ ਨੂੰ ਵੀ ਸੱਦ ਲਓ ਤਾਂ ਵੀ ਕੋਈ ਨਹੀਂ, ਪਿੰਡ ਚੋਂ ਸੱਦ ਲਓ ਜਿਹਨੂੰ ਮਰਜ਼ੀ। ਨਸ਼ੇ ਦਾ ਮੈਨੂੰ ਬੈਲ ਨਹੀਂ, ਵੀ ਲੜਿਆ ਕਿਸੇ ਨਾਲ ਅੱਜ ਤੱਕ ਪਿੰਡ 'ਚ ਮੈਂ ਨਹੀਂ।
ਹੂੰ। ਹੂੰ
ਸਾਡਾ ਕੰਮ ਕੀ ਹੈ, ਮੈਂ ਤੇ ਮੇਰਾ ਡੈਡੀ ਖੇਤ ਜਾਂਦੇ ਸੀ, ਤੜਕੇ ਕੰਮ ਕਰਕੇ ਸ਼ਾਮ ਨੂੰ ਘਰੇ ਆਉਂਦੇ ਸੀ, ਰੋਟੀ ਟੁੱਕ ਲੈ ਜਾਂਦੇ ਸੀ।
ਹੂੰ
ਪਰ ਹੁਣ ਇੱਥੇ ਆ ਕੇ ਗੱਲ ਖੜ੍ਹ ਗਈ ਵੀ ਤਿੰਨ ਵੀ ਤਿੰਨਾਂ ਸਾਲਾਂ 'ਚ ਉਹਨੂੰ ਕੋਈ ਮੇਰੇ ਤੋਂ ਤਕਲੀਫ ਨਹੀਂ ਆਈ, ਤਿੰਨਾਂ ਮਹੀਨੇ 'ਚ ਕਿਉਂ ਆ ਗਈ?
ਹੂੰ। ਚਲੋ, ਬਹੁਤ ਬਹੁਤ
ਧੰਨਵਾਦ।
ਦੋਸਤੋ, ਇਹ ਉਹ ਮੁੰਡਾ ਸੀ ਜਿਹੜੇ ਆਪਣੀ ਘਰ ਵਾਲੀ ਨੂੰ ਆਪਣੇ ਕਹਿ ਦੇ ਵੀ ਉਹਦੀਆਂ ਇੱਛਾਵਾਂ ਲਈ, ਉਹਦੇ ਸ਼ੌਂਕਾਂ ਨੂੰ ਪੂਰਾ ਕਰਨ ਵਾਸਤੇ ਆਪਣਾ ਸਾਰਾ ਕੁਝ ਲਾਤਾ ਤੇ ਉਹਨੂੰ ਸਰਕਾਰੀ ਨੌਕਰੀ ਤੇ ਬਾਤਾ। ਬਾਅਦ ਦੇ ਵਿੱਚ ਉਸ ਕੁੜੀ ਦਾ ਇੱਕ ਅਫੇਅਰ ਚੱਲਦਾ, ਉੱਥੇ ਅਫੇਅਰ ਚੱਲਦਾ, ਉਹਦੇ ਨਾਲ ਗੱਲਬਾਤ ਹੁੰਦੀ ਹੈ ਤੇ ਇਸ ਮੁੰਡੇ ਨੂੰ ਕਹਿੰਦੀ ਹੈ ਵੀ ਤੂੰ ਕੌਣ, ਮੈਂ ਕੌਣ। ਇਹ ਮੁੰਡਾ ਕਹਿੰਦਾ ਮੈਂ ਤੇਰੇ ਤੇ ਇੰਨੇ ਪੈਸੇ ਲਾਏ, ਇੰਨਾ ਕੁਛ ਬਣਾਇਆ ਤੇਰਾ, ਮੈਂ ਤੇਰੇ ਸ਼ੌਂਕ ਮੂਹਰੇ ਰੱਖੇ, ਮੈਂ ਆਪਣੇ ਸ਼ੌਂਕ ਮਾਰ ਲਏ, ਪਰ ਤੂੰ ਮੇਰਾ ਕੁਛ ਨਹੀਂ ਛੱਡਿਆ। ਮਤਲਬ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਕੁੜੀਆਂ ਹੀ ਇੱਦਾਂ ਕਿਉਂ ਕਰਦੀਆਂ ਨੇ ਮੁੰਡਿਆਂ ਦੇ ਨਾਲ? ਕਿਉਂ ਕਿਉਂ ਪੰਜਾਬ ਦੇ ਵਿੱਚ ਕੁੜੀਆਂ ਨੇ ਇਹ ਕੰਮ ਕੀਤਾ ਹੋਇਆ ਵੀ ਉਹਨਾਂ ਨੂੰ ਆਪਣੇ ਘਰ ਵਾਲੇ ਤੋਂ ਵੱਧ ਕੇ ਹੋਰ ਲੋਕ ਪਸੰਦ ਵੱਧ ਆਉਂਦੇ ਆ? ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।